ਸਿਸਟਮ ਕੀ ਬਣਿਆ ਇੱਕੋ ਦਮ ਹੀ ਵੀ ਇਹਨੂੰ ਪੀੜੀ ਅੰਦਰ ਹੀ ਬਣਾ ਦਿੱਤੀ, 3 ਇੰਚ ਅੰਦਰ ਹੋਰ ਮਾਲ ਪਾ ਕੇ ਇਹਨੂੰ ਪੀੜੀ ਕਰਤੀ 6 ਇੰਚ।
ਨਹੀਂ, ਉਹਦੇ ਚ ਇਹ ਸੀਗਾ, ਜਿਹੜਾ ਦਰਖਤਾਂ ਦਾ ਨੁਕਸਾਨ ਸੀ ਨਾ, 4700 ਦਰਖਤ ਦਾ ਨੁਕਸਾਨ ਸੀ। 4700 ਦਰਖਤ ਦਾ ਕੇਸ ਕਿਸੇ ਵੀ ਬੰਦੇ ਦੇ ਹੱਕ 'ਚ ਨਹੀਂ ਹੈਗਾ, ਨਾ ਹੀ ਤਾਂ ਅਫਸਰਾਂ ਦੇ ਹੱਕ 'ਚ, ਨਾ ਹੀ ਲੋਕਾਂ ਦੇ ਹੱਕ 'ਚ। ਫਿਰ ਅਸੀਂ ਉਹਨੂੰ ਹਟਾ ਕੇ ਨਾ ਉੱਥੇ ਹੀ ਬਣਾਈ ਹੈ, ਦਰਖਤਾਂ ਦਾ ਨੁਕਸਾਨ ਹੀ ਨਹੀਂ ਕਰਿਆ ਸਰ।
ਉਹਦੇ ਵਿੱਚ ਨਾ ਇੱਕ ਹੋਰ ਹੈ, ਮੈਂ ਫਿਰ ਤੁਹਾਨੂੰ ਪਹਿਲਾਂ ਵੀ ਕਿਹਾ, ਹੁਣ ਵੀ, ਪਾਣੀ ਨਾ ਘਟੇ ਕਿਸੇ ਦਾ।
ਜੀ ਸਰ। ਸਵਾਇਆ ਹੋਊਗਾ ਜੀ, ਸਵਾਇਆ ਹੋਊਗਾ ਪਾਣੀ।
ਨਹੀਂ ਨਹੀਂ, ਪਾਣੀ ਨਹੀਂ, ਪਾਣੀ ਤਾਂ ਜੀ ਉਹ ਤਾਂ ਵੱਧ ਰਿਹਾ ਜੀ।
ਪਾਣੀ ਜੇ ਘਟ ਗਿਆ ਤਾਂ ਫਿਰ ਵੇਖੋ, ਅਸੀਂ ਤਾਂ ਹੈਗੇ ਜ਼ਿਮੀਂਦਾਰਾਂ ਨਾਲ।
ਬਿਲਕੁਲ ਸਰ, ਉਹ ਤਾਂ ਵੱਧ ਹੀ ਰਿਹਾ ਜੀ ਪਾਣੀ ਦਾ ਤਾਂ ਉਹ ਤਾਂ।
ਸਹੀ ਗੱਲ ਹੈ, ਸਾਨੂੰ ਤਾਂ ਪਾਣੀ ਦਾ ਮਤਲਬ ਹੈ ਜੀ, ਪਾਣੀ ਦਾ ਬਸ।
ਹਾਂਜੀ, ਬਸ ਮੋਗਾ ਜਿਵੇਂ ਹੈ ਨਾ ਜੀ।
ਹੋਰ ਦੱਸੋ ਕੀ
ਹਾਂ
ਨਹਿਰ ਭਾਵੇਂ
ਪ੍ਰੋਬਲਮ ਆ
ਹੋਰ ਜੀ, ਆ ਨਹਿਰ ਦੇ ਉੱਤੇ ਮਿੱਟੀ ਕਿੱਥੋਂ ਲਿਆ ਕੇ ਲਾਉਣੀ ਪੈਂਦੀ ਹੈ ਐਕਸੀਅਨ ਸਾਹਿਬ, ਮੈਨੂੰ ਬਤਾਓ।
ਪੀੜੀ ਹੋਵੇ, ਚੌੜੀ ਹੋਵੇ, ਸਾਨੂੰ
ਤੇ ਠੇਕੇਦਾਰ ਮਾਟੀ ਹੈ ਡੋਲਾ ਮਰ ਪਟੜੀ ਪੱਟ ਪੱਟ ਕੇ ਲਗਾ ਦਿੱਤੇ, ਸਾਧਨ ਟਪਾ ਕੇ
ਉਹ ਠੇਕੇਦਾਰ ਕਹਿੰਦਾ ਲੱਗ
ਪਟੜਿਆਂ ਦਾ ਉਹ ਕੱਲ ਉਹਨੂੰ ਮੈਂ ਕਹਿ ਦਿੱਤਾ ਸੀਗਾ, ਉਹ
ਦੇਖੋ ਜੀ, ਨੈਟ ਵੀ ਬਿਲਕੁਲ ਮੋਟਰਸਾਈਕਲ ਵੀ
ਇਹਨਾਂ ਦਾ ਕਹਿਣ
ਨਿਸ਼ਾਨੀ ਚੇਂਜ ਹੁੰਦੀ ਨਹੀਂ ਸੀਗੀ।
ਕੋਂਦਾ ਹੈ।
ਦਾ ਮਤਲਬ ਹੈ ਵੀ ਇੱਥੇ ਆਸੇ-ਪਾਸੇ ਜਿਹੜੀ ਮਿੱਟੀ ਲਾਉਣੀ ਸੀ ਨਹਿਰ ਦੇ,
ਬਾਕੀ ਆ ਥੋੜਾ ਪਾਣੀ ਚੱਲ।
ਉਹ ਨਹਿਰ ਦੀ
ਹਾਂ,
ਉਹ ਤੁਸੀਂ ਨਹਿਰ ਦੀ ਪਟੜੀ ਚੱਕ ਕੇ ਪੂਰੀ
ਪਟੜੀ ਚੱਕ ਚੱਕ ਕੇ ਲਾਈ ਹੈ ਇਹਨਾਂ ਨੇ।
ਨਹੀਂ ਨਹੀਂ ਨਹੀਂ, ਉਹ ਆਹ ਤੁਹਾਡੀ ਗੱਲ ਠੀਕ ਹੈ, ਐਸਡੀਓ ਸਾਹਿਬ ਵੀ ਮੰਨ ਰਹੇ ਇਸ ਗੱਲ ਨੂੰ।
ਕਰਤੀ ਵੀ ਉਹ ਖੇਤਾਂ ਚੋਂ ਆਸੇ-ਪਾਸੋਂ ਲਿਆ ਕੇ ਪੂਰੀ ਕਰਦੇ, ਜਿਵੇਂ ਖੱਡੇ ਪੱਟ ਕੇ ਛੱਡਦੇ।
ਉਹ ਕੁਛ ਰੁਚੀ ਚ ਹੋਇਆ ਤੇ ਉੱਥੋਂ ਉਹਨੂੰ ਹਦਾਇਤ ਕਰ ਦਿੱਤੀ ਗਈ ਹੈ ਸਰ।
ਹਦਾਇਤ ਨਹੀਂ ਕਰਨੀ, ਕੱਲੀ ਹਦਾਇਤ ਨਹੀਂ, ਉਹਨੂੰ ਨੋਟਿਸ ਕੱਢੋ, ਆਹ ਕਿਉਂ ਕੀਤਾ ਤੂੰ?
ਹਾਂਜੀ ਸਰ, ਠੀਕ ਹੈ ਸਰ, ਠੀਕ ਹੈ।
ਠੀਕ ਹੈ, ਜੇ ਤੇਰੀ ਪੇਮੈਂਟ ਮਿੱਟੀ ਦੀ ਤੈਨੂੰ ਮਿਲਣੀ ਹੈ ਬਾਹਰੋਂ ਲਿਆ ਕੇ ਪਾਉਣ ਦੀ, ਤੂੰ ਕਿਉਂ ਨਹੀਂ ਪਾਈ?
ਹਾਂਜੀ, ਨਹੀਂ ਦੇ ਰਹੇ ਹਾਂ ਜੀ, ਮਿੱਟੀ ਦੀ ਪੇਮੈਂਟ ਵੀ ਦਿਆਂਗੇ, ਪਰ ਹਜੇ ਨਹੀਂ ਦਿੱਤੀ।
ਤੇ ਫਿਰ ਪਾਓ,
ਬਿਲਕੁਲ ਆਹ
ਨਹੀਂ ਦਿੱਤੀ, ਨਹੀਂ ਦਿੱਤੀ,
ਕੋਈ
ਨੋਟ ਕਰੋ ਯਾਰ,
ਹੁਣ
ਪੇਮੈਂਟ ਨਹੀਂ ਕਰਨੀ
ਨਹੀਂ ਕੀਤੀ ਜੀ, ਬਿਲਕੁਲ ਨਹੀਂ ਕੀਤੀ
ਜੀ ਅਸੀਂ ਖੇਤ ਕਿਵੇਂ ਜਾਈਏ ਜੀ?
ਜਦੋਂ ਤੱਕ, ਸੁਣ
ਜੀ।
ਹੁਣ ਮਸਲਾ ਹੱਲ
ਲਓ,
ਉਹ
ਕਰਾਓ ਸਾਡਾ।
ਜਦੋਂ ਤੱਕ,
ਤਾਂ ਕੀਤੀ ਨਹੀਂ।
ਕਹਿਣ ਦਾ ਭਾਵ ਜੀ ਸੜਕ ਵਧੀਆ ਸਾਫ਼ ਹੋ ਜਾਈ ਬਿਲਕੁਲ, ਅੱਡੇ ਦਾ ਹੁਣ।
ਸੁਣੋ ਯਾਰ, ਸੁਣੋ, ਠੇਕੇਦਾਰ ਨੂੰ ਕਹੋ ਜਿਹੜੀ ਪਟਰੀ ਤੋਂ ਮਿੱਟੀ ਚੱਕੀ ਹੈ ਕਿਸੇ ਜ਼ਿਮੀਂਦਾਰ ਦੀ, ਨਾਲ ਦੀ ਨਾਲ ਹੁਣੇ ਪਾ ਕੇ ਦੇਵੇ 2 ਦਿਨਾਂ 'ਚ।
ਠੀਕ ਹੈ ਜੀ।
ਅੱਜ ਹੀ ਕਰਾ ਦਿੰਦੇ ਹਾਂ, ਅੱਜ ਹੀ ਕਰਾ ਦਿੰਦੇ
ਠੀਕ ਹੈ ਜੀ, 2
ਠੀਕ ਹੈ ਜੀ, ਠੀਕ ਹੈ
ਹਾਂ।
ਦਿਨਾਂ 'ਚ ਪਾ ਕੇ ਦੇਵੇ।
ਜੀ।
ਕਿਹੜੀ ਬੁਰਜੀ ਹੈ? 69 ਤੋਂ?
ਇਹ 69 ਤੋਂ ਜਿਹੜਾ
ਅਸ਼ੋਕ ਠੇਕੇਦਾਰ ਕਹਿੰਦੇ ਆ ਜੀ ਅੱਗੇ, ਮਤਲਬ 70 ਬੁਰਜੀ ਹੈਗੇ ਆ ਅਗਲੀ
ਹਾਂ, ਨਹੀਂ, ਆਪਾਂ 73 ਤੇ ਖੜੇ ਆ, 1
69,500 ਤੋਂ।
73 ਤੇ ਕਰਕੇ ਆ।
ਕਿਲੋਮੀਟਰ ਪਿੱਛੇ ਹੈ।
ਹਾਂਜੀ ਹਾਂਜੀ, ਬਸ ਅਗਲੀ ਬੁਰਜੀ ਤੋਂ ਅੱਗੇ ਅੱਗੇ ਹੀਰਾ ਵਾਲੀ ਤਾਈਂ।
ਠੀਕ ਹੈ, ਠੀਕ ਹੈ, ਅੱਜ ਹੋ ਜਾਊਗਾ ਕੰਮ ਸ਼ੁਰੂ।
ਜਦੋਂ ਤੱਕ ਆਪਣੇ ਜ਼ਿਮੀਂਦਾਰਾਂ ਕਿਸਾਨਾਂ ਦੀ ਤਸੱਲੀ ਨਹੀਂ ਹੁੰਦੀ ਵੀ ਨਹਿਰ ਵਾਕਈ ਸਹੀ ਬਣ ਗਈ ਹੈ ਤੇ ਸਾਰਾ ਜਿੱਥੇ ਵੀ ਖੇਤਾਂ ਦੇ ਵਿੱਚ ਪਾਣੀ ਜਾਣਾ ਪੂਰਾ ਪ੍ਰੋਪਰ ਪਹੁੰਚਣ ਲੱਗ ਗਿਆ ਹੈ, ਉਦੋਂ ਤੱਕ ਕਿਸੇ ਠੇਕੇਦਾਰ ਨੂੰ ਪ੍ਰੋਪਰ ਪੇਮੈਂਟ ਨਹੀਂ ਕਰਨੀ।
ਜੀ ਠੀਕ ਹੈ ਸਰ,
ਬਸ।
ਠੀਕ ਹੈ ਨਾ ਜੀ?
ਠੀਕ ਹੈ।
ਹਾਂ।
ਜੀ ਐਮਐਲਏ ਸਾਹਿਬ, ਤੁਸੀਂ ਕਬੂਲਸ਼ਾਹ ਨਹਿਰ ਤੇ ਪਹੁੰਚੇ ਹੋ, ਕੀ ਮਸਲਾ ਹੈ?
ਜੋ ਕਬੂਲਸ਼ਾਹ ਖੁੱਬਣ ਮਾਈਨਰ ਹੈ, ਜਿਹਦਾ ਕੰਮ ਚੱਲ ਰਿਹਾ ਹੈ, ਉਹਦੇ ਵਿੱਚ ਉਹਦੀ ਟੈਸਟਿੰਗ ਲਈ ਕੱਲ ਪਾਣੀ ਛੱਡਿਆ ਗਿਆ ਸੀ ਤਾਂ ਕਿ ਇਹ ਜਿਹੜੀ ਨਹਿਰ ਹੈ ਜਿੱਥੋਂ ਲੈ ਕੇ ਜਿੱਥੋਂ ਤੱਕ ਬਣ ਰਹੀ ਹੈ ਉਹ ਸਾਰਾ ਚੈੱਕ ਕੀਤਾ ਜਾ ਸਕੇ। ਪਾਣੀ ਛੱਡ ਕੇ ਕਿਤੇ ਕੋਈ ਕਮੀ ਹੈ ਤਾਂ ਉਹ ਜਿਹੜੀ ਕਮੀ ਹੈ ਫਿਰ ਨਹਿਰ ਬੰਦ ਕਰਕੇ ਉਹਨੂੰ ਜਿਹੜਾ ਸੁਧਾਰਿਆ ਜਾ ਸਕੇ। ਉਹ ਟੈਸਟਿੰਗ ਲਈ ਅੱਜ ਜਿਹੜਾ ਨਹਿਰ ਨੂੰ ਪਾਣੀ ਦੇ ਵਿੱਚ ਛੱਡਿਆ ਗਿਆ ਸੀ ਜਿਹੜਾ ਨਹਿਰ ਦੇ ਵਿੱਚ, ਔਰ ਉਸ ਤੋਂ ਬਾਅਦ ਅੱਜ ਜਦੋਂ ਪਾਣੀ ਆਇਆ ਤੇ ਇੱਕ ਜਗ੍ਹਾ ਸੇਮ ਨਾਲੇ ਦੇ ਕੋਲ ਜਦੋਂ ਬਾਰਿਸ਼ ਦਾ ਟਾਈਮ ਹੁੰਦਾ, ਮੀਂਹ ਦਾ ਟਾਈਮ ਹੁੰਦਾ, ਜਦੋਂ ਜ਼ਿਮੀਂਦਾਰ ਸਾਰੇ ਮੋਗੇ ਬੰਦ ਕਰ ਲੈਂਦੇ ਆ ਤਾਂ ਉਹ ਪਾਣੀ ਨੂੰ ਕਿਤੇ ਨਾ ਕਿਤੇ ਛੱਡਣਾ ਪੈਂਦਾ। ਤਾਂ ਸੇਮ ਨਾਲੇ ਦੇ ਵਿੱਚ ਜਦੋਂ ਪਾਣੀ ਨੂੰ ਛੱਡਦੇ ਆ ਤਾਂ ਉੱਥੇ ਜਿਹੜਾ ਮਿੱਟੀ ਕਿਸੇ ਰਿਸਕਣ ਕਾਰਨ ਜਿਹੜਾ ਉਹ ਪੁਆਇੰਟ ਜਿਹੜਾ ਟੁੱਟਿਆ ਸੀਗਾ, ਉਹ ਸਾਰਾ ਦੇਖਣ ਆਏ ਸੀਗੇ। ਕਿਤੇ ਹੋਰ ਵੀ ਕਿਤੇ ਕੋਈ ਕਮੀ ਲੱਗਦੀ ਹੈ ਨਹਿਰ 'ਚ, ਉਹ ਸਾਰੀਆਂ ਜਿਹੜੀਆਂ ਸਾਰੇ ਜ਼ਿਮੀਂਦਾਰ ਕਿਸਾਨਾਂ ਨੂੰ ਨਾਲ ਲੈ ਕੇ ਜਿਹੜਾ ਚੈੱਕ ਕੀਤਾ ਗਿਆ। ਇੱਥੇ ਸਾਰੇ ਅਫਸਰ ਸਾਹਿਬਾਨਾਂ ਨੂੰ ਬੁਲਾਇਆ ਗਿਆ ਔਰ ਜਿੱਥੇ ਜਿੱਥੇ ਕੋਈ ਕਿਸੇ ਵੀ ਜ਼ਿਮੀਂਦਾਰ ਕਿਸਾਨ ਨੂੰ ਕਮੀ ਲੱਗਦੀ ਹੈ, ਹਦਾਇਤ ਕੀਤੀ ਗਈ ਅਫਸਰਾਂ ਨੂੰ, ਉਹ ਸਾਰੀਆਂ ਕਮੀਆਂ ਪੂਰੀਆਂ ਕੀਤੀਆਂ ਜਾਣ ਤੇ ਉਸ ਤੋਂ ਬਾਅਦ ਜਿਹੜਾ ਨਹਿਰ ਦਾ ਪਾਣੀ ਚਲਾਇਆ ਜਾਵੇ ਤੇ ਔਰ ਪੂਰਾ ਜਿਹੜਾ ਕਿਸਾਨਾਂ ਨੂੰ ਪਾਣੀ ਦਿੱਤਾ ਜਾਵੇ।
ਤੇ ਐਕਸ਼ਨ
ਕਮੀਆਂ ਤਾਂ ਕੋਈ ਲੀਕ ਹੋ ਕੇ ਤੋੜ ਹੋਇਆ ਹੈ, ਉੱਥੇ ਮੌਕੇ ਤੇ ਪਹੁੰਚੇ ਹੈ ਜੀ। ਵੀ ਕੋਈ ਕਮੀ ਹੈ, ਮੈਂ ਐਕਸ਼ਨ ਪੂਰਾ ਲੈਣਾ ਹੈ।
ਅੱਛਾ ਜੀ, ਗੱਲਬਾਤ ਪੂਰੀ ਸੁਣੀ ਗਈ ਹੈ ਤੁਹਾਡੀ?
ਹਾਂਜੀ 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 ਹਾਂ।
ਵਧੀਆ ਸੁਣੀ ਹੈ। एक न्यू के लखे की माइनर में एमएलए साहब विश्वास दिए मैंने भी चौथे दिन जितो टहला पर हिस्सो पानी बने बितो पूरो करा के दूंगा। अबू 4 दिन बाद में जितो हिस्सो पानी है मारो बितो मैंने विश्वास दिए पूरो करा के दूंगा। चौथे दिन मौको देखना होगा एमएलए साहब बठे में होवांगा।